ਸਾਡੀ ਸੁਸਾਇਟੀ ਦਾ ਜੀ ਇਹ 19ਵਾਂ ਮਹੀਨਾ ਹੈ, 19 ਮਹੀਨੇ ਹੋ ਗਏ ਸਾਨੂੰ। ਤੇ ਦੇਖਦਿਆਂ ਦੇਖਦਿਆਂ ਪਤਾ ਨਹੀਂ ਲੱਗਿਆ 19 ਮਹੀਨੇ ਕਦੋਂ ਲੰਘ ਗਏ। ਗੱਲਾਂ ਉਹੀ ਆਪਣੀਆਂ ਪੁਰਾਣੀਆਂ ਜਿਹੜੀਆਂ ਆਪਾਂ ਕਰਦੇ ਹਾਂ। ਇਸ ਵਾਰੀ ਨਾ ਸਾਡੇ ਅਸੀਂ ਗਰੁੱਪ ਦੇ ਵਿੱਚ ਪਾਇਆ ਸੀਗਾ, ਆਪਣੇ ਸਾਰੇ ਮੈਂਬਰਾਂ ਨੂੰ ਵੈਸੇ ਰਿਕੁਐਸਟ ਕੀਤੀ ਸੀਗੀ ਕਿ ਕਿਸੇ ਕੋਲ ਵੀ ਜੋ ਕੱਪੜਾ ਤੁਹਾਡਾ ਕੋਈ ਲੋੜਵੰਦ ਨੂੰ ਆਪਾਂ ਦੇ ਸਕਦੇ ਹਾਂ, ਜਿਹੜੇ ਤੁਹਾਨੂੰ ਲੱਗਦੇ ਨੇ ਕਿ ਤੁਸੀਂ ਪੁਰਾਣੇ ਹੋ ਗਏ ਨੇ। ਤੇ ਮਹੀਨਾ ਪਹਿਲਾਂ ਹੀ ਮੈਂ ਰਿਕੁਐਸਟ ਪਾ ਤੀ ਸੀਗੀ, ਪਰ ਸਿਰਫ ਇੱਕ ਭਾਈ ਨੇ ਹੀ, ਇੱਕ ਆਪਣੇ ਮੈਂਬਰ ਨੇ ਹੀ ਕੱਪੜੇ ਭੇਜੇ ਨੇ। ਤੇ ਮੈਂ ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਦੇਖਦੇ ਹਾਂ ਕੀ ਰਿਸਪੌਂਸ ਮਿਲਦਾ ਆਪਾਂ ਨੂੰ। ਕੱਪੜੇ ਥੋੜ੍ਹੇ ਹੀ ਆ, ਜੇ ਕੋਈ ਲੋੜਵੰਦ ਨੇ ਸਾਡਾ ਤੁਹਾਡੇ ਵਿੱਚੋਂ, ਬੱਚੇ ਵਾਲੇ ਵੀ, ਬੱਚੇ ਦੇ ਕੱਪੜੇ ਜ਼ਿਆਦਾ ਆਏ ਨੇ, ਬੀਬੀਆਂ ਦੇ ਵੀ ਹੈਗੇ ਨੇ ਗਰਮ ਕੱਪੜੇ, ਇੱਕ ਅੱਧੀ ਪੈਂਟ ਕਿਸੇ ਭਾਈ ਦੀ ਵੀ ਹੈਗੀ ਆ। ਜੇ ਤੁਸੀਂ ਮੈਂਬਰ ਨੂੰ ਕਿਸੇ ਨੂੰ ਲੋੜ ਆ ਜਾਂ ਕਿਸੇ ਨੂੰ ਹੋਰ ਲੋੜ ਹੋਵੇ, ਤੁਹਾਡੇ ਲਾਗੇ ਛਾਗੇ ਕੋਈ ਰਹਿੰਦਾ ਹੋਵੇ, ਉਹਨੂੰ ਦੇ ਦਿਓ ਤੇ ਇੱਥੇ ਲਿਜਾ ਸਕਦੇ ਹੋ ਤੁਸੀਂ। ਤੇ ਬਾਕੀ ਮੈਂ ਦੇਖੂੰਗਾ ਅਗਲੇ ਮਹੀਨੇ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇ ਕਿਸੇ ਨੇ, ਜਿੱਦਾਂ ਕਈ ਵਾਰੀ ਜੁੱਤੀਆਂ ਆਪਣੀਆਂ ਕਈਆਂ ਹੁੰਦੀਆਂ, ਪੁਰਾਣੀਆਂ ਪਈਆਂ ਹੁੰਦੀਆਂ, ਉਹ ਵੀ ਦੇ ਸਕਦੇ ਹੋ। ਬਾਕੀ 19 ਮਹੀਨੇ ਹੋ ਗਏ ਨੇ ਸਾਰੇ ਮੈਂਬਰਾਂ ਨੂੰ ਸਾਡਿਆਂ ਨੂੰ ਸੇਵਾ ਪਾ ਰਹੇ ਨੇ, ਵਧੀਆ ਸੇਵਾ ਚੱਲ ਰਹੀ ਨੇ, ਲੇਕਿਨ ਕਈ ਮੈਂਬਰ ਸਾਡੇ ਇੱਦਾਂ ਦੇ ਨੇ ਕਿ ਪਹੁੰਚਦੇ ਨਹੀਂ ਸਾਡੇ ਕੋਲ। ਹਰ ਵਾਰ ਰਿਕੁਐਸਟ ਕਰਦਾ ਕਿ ਵੀ ਪਹੁੰਚਿਆ ਕਰੋ, ਸੰਭਾਲ ਲਿਆ ਕਰੋ ਆ ਕੇ ਸਟੇਜ। ਕਈ ਵਾਰੀ ਕਿਸੇ ਨੂੰ ਕੰਮ ਪੈ ਜਾਂਦਾ, ਮੈਨੂੰ ਪੈ ਜਾਂਦਾ, ਜਾਂ ਕਿਸੇ ਵਰਮਾ ਜੀ ਨੇ ਆਪਣੇ, ਉਹ ਵੀ ਅਟੈਂਡ ਕਰਦੇ ਨੇ, ਉਹਨਾਂ ਨੂੰ ਕੰਮ ਪੈ ਜਾਂਦਾ। ਤੇ ਆਪਣਾ ਆਪਣਾ ਤੁਸੀਂ ਥੋੜ੍ਹਾ ਬਹੁਤਾ ਆਓ, ਆਓਗੇ ਤਾਂ ਹੀ ਤੁਸੀਂ ਮਾੜਾ ਮੋਟਾ ਕੁਛ ਸਿੱਖੋਗੇ ਆ ਕੇ। ਤੇ ਬਾਕੀ ਸੇਵਾ ਸਾਰਿਆਂ ਦੀ ਆ ਰਹੀ, ਵਧੀਆ ਆ ਰਹੀ ਆ, ਸਾਰੇ ਦੇ ਰਹੇ ਨੇ। ਥੋੜ੍ਹੀ ਜਿਹੀ ਹੰਭਲਾ ਮਾਰੋ, ਸਾਡੇ ਕੋਲ ਮੈਂਬਰ ਤਕਰੀਬਨ 40 ਹੋ ਗਏ ਨੇ ਤੇ ਥੋੜ੍ਹਾ ਬਜਟ ਦਾ ਸਾਡੇ ਕੋਲ ਘੱਟ ਪੈ ਰਿਹਾ। ਤੇ ਮੈਂਬਰਾਂ ਨੂੰ ਰਿਕੁਐਸਟ ਆ ਕਿ ਆਪਣਾ ਥੋੜ੍ਹੇ ਬਹੁਤੇ ਡੋਨਰ ਵਧਾਓ। ਹੁਣ ਆ ਰਹੇ ਨੇ ਕਈ ਸਾਡੇ ਕੋਲ ਮੈਂਬਰ ਨਵੇਂ, ਕਈ ਆ ਰਹੇ ਨੇ, ਲੋੜਵੰਦ ਨੇ, ਪਰ ਉਹਨਾਂ ਨੂੰ ਮਨ੍ਹਾ ਕਰ ਦਈਦਾ, ਕੀ ਕੀਤਾ ਜਾਵੇ। ਇੱਕ ਨਾ ਮੈਨੂੰ ਆਪਣੇ ਡੋਨਰਾਂ ਦੇ ਵਿੱਚੋਂ ਹੀ ਕਿਸੇ ਨੇ ਵੀਡੀਓ ਬਣਾ ਕੇ ਪਾਈ ਸੀਗੀ, ਕਿਸੇ ਹੋਰ ਜਗ੍ਹਾ ਰਾਸ਼ਨ ਲੈ ਰਹੇ ਸੀ ਉਹ, ਰਾਸ਼ਨ ਵੰਡਿਆ, ਆਪਣੀਆਂ ਬੀਬੀਆਂ ਕਈ ਉੱਥੇ ਬੈਠੀਆਂ ਸੀਗੀਆਂ। ਤੇ ਚਲੋ ਮੈਂ ਉਹਨਾਂ ਨੂੰ ਵੀ ਮੈਂ ਇਹੀ ਕਿਹਾ, ਮੈਂ ਕਿਹਾ ਦੇਖੋ, ਬੁਲਾ ਕੇ ਉਹਨਾਂ ਨੂੰ ਮੈਂ ਸਪੈਸ਼ਲ ਕਿਹਾ, ਮੈਂ ਕੰਮ ਨਾ ਕਰਿਆ ਕਰੋ। ਜਿਹਨੂੰ ਜਿੱਥੋਂ ਮਿਲਦਾ, ਅੱਗੇ ਵੀ ਕਿਹਾ ਹੋਇਆ ਸੀ, ਜਿਹਨੂੰ ਜਿੱਥੋਂ ਮਿਲਦਾ ਲੈ ਲਓ, ਕੋਈ ਗੱਲ ਨਹੀਂ।
ਤੇ ਮੈਂ ਫਿਰ ਰਿਕੁਐਸਟ ਕਰੂੰਗਾ ਕਿ ਇੱਕ ਦੂਜੇ ਦੀ ਲੱਤਾਂ ਨਾ ਖਿੱਚੋ। ਜਿਹੜਾ ਆਉਂਦਾ ਇੱਥੇ ਲੋੜਵੰਦ ਹੀ ਆਉਂਦਾ ਹੈ, ਐਦਾਂ ਕੋਈ ਨਹੀਂ ਆਉਂਦਾ। ਛਾਂਟੀ ਕਰ ਚੁੱਕੇ ਹਾਂ ਅਸੀਂ। ਜਦੋਂ ਸਾਨੂੰ ਮਾੜਾ ਜਿਹਾ ਕੋਈ ਲੱਗਦਾ ਆ ਕਿ ਕਿਸੇ ਦੇ, ਕਈ ਵਾਰੀ ਬੱਚਾ ਕੋਈ ਕੰਮ ਨਹੀਂ ਕਰਦੇ ਹੁੰਦੇ, ਉਹ ਬੱਚੇ ਕੰਮ ਕਰਨ ਲੱਗ ਜਾਂਦੇ ਨੇ, ਫਿਰ ਅਸੀਂ ਉਹਨੂੰ ਆਪਣੇ ਆਪੇ ਕਹਿ ਦਈਦਾ ਵੀ ਤੁਸੀਂ ਛੱਡ ਦਿਓ। ਤੇ ਸਾਡੇ ਨਾਲ ਕੋਈ ਵੈਸੇ ਮਨ ਦੇ ਵਿੱਚ ਜ਼ਰੂਰ ਆਉਂਦਾ ਉਹਨਾਂ ਦੇ ਕਿ ਸਾਡਾ ਬੰਦ ਕਿਉਂ ਕਰ ਦਿੱਤਾ, ਸਮਝਾ ਦਈਦਾ, ਸਮਝ ਜਾਂਦਾ ਉਹ। ਜੇ ਕੋਈ ਵੀ ਕਿਤੋਂ ਵੀ ਕਿਸੇ ਨੂੰ ਕੁਛ ਅਗਲੇ ਦਾ ਨਹੀਂ ਪੂਰਾ ਪੈਂਦਾ, ਤਾਂ ਹੀ ਉਹ ਅੱਗੇ ਜਾਂਦਾ ਆ। ਅੱਗੇ ਆ ਜਾਓ ਰਾਣੀ, ਅੱਗੇ ਆ ਜਾਓ, ਅੱਗੇ ਹੈਗਾ ਖਾਲੀ ਜਗ੍ਹਾ। ਬਾਕੀ ਮੈਂਬਰ 4:30 ਵਜੇ ਤਕਰੀਬਨ ਪਹੁੰਚ ਗਏ ਸੀ ਸਾਰੇ ਮੈਂਬਰ। ਤੇ ਮੇਰਾ ਇਹੀ ਰਿਕੁਐਸਟ ਆ ਕਿ ਨਾ ਕਿਸੇ ਨੂੰ, ਕਿਉਂ ਪਤਾ ਨਹੀਂ ਮਾਲਕ, ਇੱਧਰ ਅੱਗੇ ਬਹਿ ਜਾ, ਅੱਗੇ, ਅੱਗੇ ਆ ਜਾ, ਖਾਲੀ ਪਈ ਹੈ। ਮਾਲਕ ਦੀ ਮੌਜ ਆ, ਉਹਨੇ ਪਤਾ ਨਹੀਂ ਕਿਹਦੇ ਕਰਕੇ ਸਾਨੂੰ ਵੀ ਰੋਟੀ ਦੇ ਰਿਹਾ, ਸਾਰਿਆਂ ਨੂੰ ਦੇ ਰਿਹਾ ਉਹ। ਅਸੀਂ ਫਰਜ਼ ਕਰੋ ਕਿਸੇ ਦੇ ਕਹਿਣ ਦੇ ਉੱਤੇ ਬੰਦ ਕਰ ਦਈਏ ਉਹਦਾ, ਤੇ ਮੁੜ ਕੇ ਸਾਨੂੰ ਭੁਗਤਣਾ ਪੈ ਜਾਵੇ। ਇਸ ਲਈ ਕੋਸ਼ਿਸ਼ ਇਹੀ ਕਰੋ। ਪਿੱਛੇ ਵੀ ਇੱਕ ਵਾਰੀ ਮੈਂ ਹੈ ਨਹੀਂ ਸੀਗਾ ਉਰੇ, ਤੇ ਇੱਥੇ ਦੋ ਬੀਬੀਆਂ ਲੜ ਪਈਆਂ ਸੀਗੀਆਂ ਆਪਸ ਵਿੱਚ ਕਿ ਤੂੰ ਉੱਥੋਂ ਲੈਣੀ, ਉੱਥੋਂ ਲੈਣੀ। ਇੱਦਾਂ ਨਾ ਕਰਿਆ ਕਰੋ। ਤੇ ਬਾਕੀ ਇਹੀ ਰਿਕੁਐਸਟ ਆ ਸਾਰਿਆਂ ਨੂੰ। ਬਾਕੀ ਜੇ ਕਿਸੇ ਨੂੰ ਵੀ ਲੋੜਵੰਦ ਆ, ਆਹ ਕੱਪੜੇ ਪਏ ਨੇ, ਇਹਨਾਂ ਚੋਂ ਛਾਂਟ ਕੇ ਆਪਣਾ, ਬੀਬੀਆਂ ਦੇ ਸੂਟ ਵੀ ਹੈਗੇ ਨੇ ਦੋ ਤਿੰਨ, ਬੱਚਿਆਂ ਦੇ ਨੇ, ਬੱਚਿਆਂ ਦੇ ਕਿਸੇ ਲੋੜਵੰਦ ਨੇ, ਉਹ ਲੈ ਜਾਓ। ਕਿਸੇ ਨੂੰ ਤੁਹਾਨੂੰ ਲੋੜ ਨਹੀਂ ਆ, ਜੇ ਅੱਗੇ ਕਿਸੇ ਨੂੰ ਲੋੜ ਆ, ਉਹਨੂੰ ਦੇ ਦਿਓ। ਬਸ ਇਹੀ ਗੱਲ ਕਹਿੰਦਾ ਹੋਇਆ ਮੈਂ ਸਟਾਰਟਿੰਗ ਕਰਦੇ ਹਾਂ, ਟਾਈਮ ਵੀ ਕਾਫੀ ਹੋ ਗਿਆ, ਜਾਣਾ ਸਾਡੇ ਇੰਦਰਜੀਤ ਜੀ ਨੇ, ਕੰਮ ਸੀ ਇਹਨਾਂ ਨੂੰ। ਤੇ ਚਲੋ ਇੰਦਰਜੀਤ, ਦੋ ਮੈਂਬਰ ਥੱਲੇ ਆ ਜਾਓ, ਥੱਲੇ ਹੋ ਕੇ ਨਾ। ਮੋਨੂ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਜਗ੍ਹਾ ਖਾਲੀ ਹੈਗੀ, ਆ ਜਾਓ। ਜਸਵਿੰਦਰ ਕੌਰ ਜੀ। ਮੋਨੂ, ਲੇਟ ਹੋ ਗਿਆ ਤੂੰ। ਜਿਹੜਾ ਜਿਹੜਾ ਰਾਸ਼ਨ ਲਈ ਜਾਂਦਾ, ਜੇ ਲੋੜ ਆ ਕਿਸੇ ਨੂੰ ਤੇ ਆਪਣਾ ਤੁਸੀਂ ਉੱਥੇ ਚੈੱਕ ਕਰ ਲਓ, ਜੇ ਕੋਈ ਸਮਾਨ ਤੁਹਾਡੇ ਕੰਮ ਆਉਂਦਾ ਕਿਸੇ ਦੇ ਵੀ ਤਾਂ ਤੁਸੀਂ ਲਿਜਾ ਸਕਦੇ ਹੋ। ਜਿਹੜਾ ਜਿਹੜਾ ਜਾਂਦਾ ਨਾ ਲੈ ਕੇ, ਉਹ ਆਪਣਾ ਦੇਖ ਲਿਓ। ਚਰਨਜੀਤ ਕੌਰ, ਵਾਈਫ ਆਫ ਮਹਿੰਦਰ। ਰਜਿੰਦਰ ਤੇ ਰਵਿੰਦਰ ਆ ਜਾਓ, ਤੁਸੀਂ ਲੈ ਜਾਓ, ਤਿੰਨੇ ਕਿੱਟਾਂ ਲੈ ਜਾਓ। ਹਾਂਜੀ, ਹਾਂ, ਤਿੰਨ ਦੇ ਦਿਓ। ਕਿਸ਼ਨ ਲਾਲ ਜੀ। ਬਿਮਲਾ ਰਾਣੀ। ਗੀਤਾ, wife of Vikas.
ਹਾਂਜੀ, ਹਾਂ, ਉਹ ਬੇਟੇ ਗੀਤਾ ਦਾ ਬੇਟਾ, ਠੀਕ ਹੈ। ਤੁਹਾਡੇ ਛੋਟੇ ਭਰਾ ਹੈਗੇ ਨਾ, ਭੈਣ ਭਰਾ ਛੋਟੇ, ਉਹ ਚੋਂ ਨਾ ਦੇਖ ਲੈ, ਜਿਹੜੇ ਕੱਪੜੇ ਕੋਈ ਆਉਂਦਾ ਨਾ ਨਾਪ ਦਾ, ਉਹ ਲੈ ਜਾਓ, ਠੀਕ ਹੈ। ਆ ਲੈ ਜਾ, ਰਾਸ਼ਨ ਲੈ ਲੈ ਪਹਿਲਾਂ। ਵਿਨੋਦ ਰਾਣੀ, ਵਾਈਫ ਆਫ ਅਮਰਨਾਥ। ਰਮਨ ਜੀ ਆ ਜਾਓ, ਲਾਓਗੇ? ਚਰਨਜੀਤ ਕੌਰ, ਵਾਈਫ ਆਫ ਯਸ਼ਪਾਲ। ਪੜ੍ਹੋ ਜੀ।
ਵਿਨੋਦ ਰਾਣੀ ਹੋ ਗਿਆ। ਚਰਨਜੀਤ ਕੌਰ, ਵਾਈਫ ਆਫ ਯਸ਼ਪਾਲ।
ਨਹੀਂ ਆਏ।
ਚਰਨਜੀਤ ਕੌਰ ਨਹੀਂ ਆਏ। ਕੀ ਨਾਮ ਹੈ? ਕੈਲਾਸ਼ ਰਾਣੀ। ਕੈਲਾਸ਼ ਰਾਣੀ। ਕੌਸ਼ਲਿਆ।
बैठ जाओ, कोई नहीं, बैठ जाओ, वहाँ बैठ जाओ।
ਮਕਬੂਲ ਆਲਮ।
ਕੋਈ ਨਹੀਂ ਆਇਆ।
ਬਬੀਤਾ ਰਾਣੀ।
Wife of Gopal Das.
Babita Rani, wife of Gopal Das. Jasmeet Kaur. Monu.
ਤੂੰ ਬਹਿ ਜਾ ਜਸਮੀਤ, ਬੈਠ ਜੀ, ਮੈਂ ਕਿਹਾ ਬੈਠ ਕੇ। ਮੋਨੂ ਸਾਨੂੰ ਉਸ ਵਾਰ ਪੂਰਾ ਬੋਲਿਆ ਲੰਮਾ।
ਇਹ ਮੈਨੂੰ ਲਿਖਣ ਦੇ।
ਮੋਨੂ, ਬੱਚੇ ਹੈਗੇ ਛੋਟੇ ਕਿ ਆਹੀ ਕੁੜੀ ਆ? ਚਲੋ, ਉੱਥੋਂ ਨਾ ਕੱਪੜੇ ਹੈਗੇ ਨੇ ਬੱਚੇ ਦੇ, ਦੇਖ ਲੈ ਜੇ ਤੇਰੇ ਕੁਛ ਆਉਂਦੇ ਆ। ਪਿੱਛੇ ਇੱਧਰ ਪਏ ਨੇ, ਇਹ ਸ਼ੀਸ਼ੇ ਕੋਲ, ਜਿਹੜਾ ਨਾਪ ਆਉਂਦਾ ਕੋਈ ਦੇਖ।
ਮਨਜੀਤ ਕੌਰ। ਚੰਦਰਕਾਂਤਾ, ਵਾਈਫ ਆਫ ਬਲਦੇਵ। ਚੰਦਾ ਦੇਵੀ।
ਉਹ ਫੜਾਇਆ ਉਹ ਇੱਧਰ ਜੀ, ਉਹ ਬੈਠੇ ਪਿੱਛੇ ਬੀਬੀ, ਉਹਨੂੰ ਫੜਾਇਆ।
ਨਰਗਿਸ। ਸ਼ੀਲਾ, wife of Yograj.